ਸਾਧ ਸੰਗਤ ਜੀ, ਅੱਜ ਆਪਾਂ ਆਏ ਹੋਏ ਹਾਂ ਹਜੂਰ ਸਾਹਿਬ। ਹਜੂਰ ਸਾਹਿਬ ਆਪਾਂ ਗੱਲ ਕਰਾਂਗੇ ਇੱਕ ਹਜੂਰ ਸਾਹਿਬ ਸੱਚਖੰਡ ਸਾਹਿਬ ਤੋਂ ਦੋ ਕਿਲੋਮੀਟਰ ਤਿੰਨ ਕਿਲੋਮੀਟਰ ਦੇ ਏਰੀਏ ਦੇ ਵਿੱਚ ਵਿੱਚ ਗੁਰਦੁਆਰਾ ਸ੍ਰੀ ਨਗੀਨਾ ਘਾਟ ਸਾਹਿਬ ਜੀ ਆ। ਇਹ ਗੁਰਦੁਆਰੇ ਦਾ itihaas ਕੀ ਆ ਸਾਧ ਸੰਗਤ ਜੀ, ਆਪਾਂ ਉਹ ਦੱਸਾਂਗੇ। ਇਹ ਗੁਰਦੁਆਰੇ ਦਾ itihaas ਸਾਧ ਸੰਗਤ ਜੀ, ਇੱਥੇ ਗੁਰੂ ਆਪਣੇ ਗੁਰੂ ਪਾਤਸ਼ਾਹ ਜੀ ਬਾਜਾਂ ਵਾਲੇ ਇੱਕ ਵਣਜਾਰਾ ਸਿੱਖ ਜਸ ਨੇ ਕਹਿੰਦਾ ਸਰਧਾ ਨਾਲ, ਆ ਦੇਖੋ ਸਰਧਾ ਨਾਲ ਇੱਕ ਨਗੀਨਾ ਭੇਟ ਕੀਤਾ ਗੁਰੂ ਜੀ ਨੂੰ। ਇਹ ਨਗੀਨਾ ਭੇਟ ਕੀਤਾ ਹੈਗਾ ਤੇ ਉਹ ਗੁਰੂ ਜੀ ਨੇ ਉਹ ਨਗੀਨਾ ਗੋਦਾਵਰੀ ਦੇ ਵਿੱਚ ਸੁੱਟ ਦਿੱਤਾ। ਠੀਕ ਹੈ ਜੀ, ਗੋਦਾਵਰੀ 'ਚ ਸੁੱਟ ਕੇ ਨਗੀਨਾ। ਉਸ ਤੋਂ ਬਾਅਦ ਆਹ ਦੇਖੋ ਤੁਹਾਨੂੰ ਦਿਖਾਉਣਾ ਸੁਣੋ itihaas. ਗੁਰੂ ਜੀ ਨੂੰ ਭੇਟ ਕੀਤਾ ਸੀ, ਪਰ ਗੁਰੂ ਜੀ ਨੇ ਨਗੀਨਾ ਗੋਦਾਵਰੀ ਨਦੀ ਵਿੱਚ ਵਗਾ ਮਾਰਿਆ। ਉਸ ਸਿੱਖ ਨੇ ਵੇਖਿਆ ਕਿ ਗੁਰੂ ਜੀ ਨੇ ਨਗੀਨਾ ਨਦੀ ਵਿੱਚ ਸੁੱਟਤਾ। ਉਹ ਦੇਖ ਕੇ ਹੈਰਾਨ ਹੋਇਆ ਤੇ ਗੁਰੂ ਜੀ ਦਾ ਜੀ ਨੇ ਮੇਰਾ ਸਤਿਕਾਰ ਵੀ ਕਦਰ ਨਹੀਂ ਜਾਣੀ, ਇੰਨਾ ਮਹਿੰਗਾ ਹੀਰਾ ਦਿੱਤਾ ਸੀਗਾ। ਤੇ ਗੁਰੂ ਜੀ ਮਤਲਬ ਗੁਰੂ ਜੀ ਜਾਨੀ ਜਾਨ ਸੀ, ਉਹ ਮਨ ਵਿੱਚ ਸੋਚਣ ਲੱਗੇ ਤੇ ਗੁਰੂ ਜੀ ਨੇ ਸਮਝ ਗਏ। ਠੀਕ ਹੈ ਜੀ। ਉਸ ਤੋਂ ਬਾਅਦ ਗੁਰੂ ਜੀ ਨੇ ਕਿਹਾ ਉਹਨਾਂ ਨੂੰ ਵੀ ਜਾ ਸਿੱਖਾ ਵੀ ਤੂੰ ਐਂ ਕਰ ਵੀ ਉੱਥੋਂ ਚੱਕ ਕੇ ਲਿਆ ਵਣਜਾਰੇ ਸਿੱਖ ਨੂੰ। ਠੀਕ ਹੈ ਜੀ। ਉਹ ਜਦੋਂ ਗੋਦਾਵਰੀ ਦੇ ਵਿੱਚੋਂ ਲੈਣ ਗਿਆ ਤਾਂ ਉੱਥੇ ਗੋਦਾਵਰੀ ਨਦੀ ਵਿੱਚ ਕੀਮਤੀ ਬਹੁਮੁੱਲੇ ਹੀਰੇ ਦੇਖ ਕੇ ਉਹਦਾ ਮਨ ਐ ਹੋ ਗਿਆ, ਹੰਕਾਰ ਟੁੱਟ ਗਿਆ ਉਹਦਾ ਵੀ ਮੈਂ ਤਾਂ ਇੱਕ ਅੱਧੇ ਹੀਰੇ ਨੂੰ ਕਹਿੰਦਾ ਸੀਗਾ, ਇੱਥੇ ਤਾਂ ਵੀ ਹੀਰੇ ਹੀਰੇ ਪਏ ਨੇ। ਠੀਕ ਹੈ ਜੀ। ਇਹ ਗੁਰੂ ਸਾਹਿਬਾਨ ਨੇ ਫਿਰ ਇਸ ਤਰ੍ਹਾਂ ਉਹ ਵਣਜਾਰੇ ਸਿੱਖ ਦਾ ਹਨਾ ਘਮੰਡ ਤੋੜਿਆ ਸੀਗਾ। ਆਹ ਦੇਖੋ ਤੁਹਾਨੂੰ ਗੋਦਾਵਰੀ ਨਦੀ ਦੇ ਵੀ ਦਰਸ਼ਨ ਕਰਾਉਣੇ ਇੱਥੋਂ ਕੋਸ਼ਿਸ਼ ਕਰਦੇ ਹਾਂ ਆਪਾਂ। ਆਹ ਦੇਖੋ ਸਾਧ ਸੰਗਤ ਜੀ, ਗਰਦਾਵ ਗੋਦਾਵਰੀ, ਆਹ ਦੇਖੋ ਆਹ ਗੋਦਾਵਰੀ ਨਦੀ ਆ ਰਹੀ ਇੱਥੋਂ। ਠੀਕ ਹੈ ਜੀ। ਸਾਧ ਸੰਗਤ ਜੀ ਬਣੇ ਰਹੋ ਹਜੂਰ ਸਾਹਿਬ। ਜਿੰਨੇ ਗੁਰੂ ਘਰ ਨੇ ਵੱਧ ਤੋਂ ਵੱਧ ਗੁਰੂ ਘਰ ਤੇ ਜਿਹੜਾ itihaas ਆ ਉਹ ਆਪਾਂ ਚਾਨਣਾ ਪਾਉਣ ਦੀ ਕੋਸ਼ਿਸ਼ ਕਰਾਂਗੇ ਵੱਧੋ ਵੱਧ। ਠੀਕ ਹੈ ਜੀ। ਚੈਨਲ ਨੂੰ ਸਬਸਕ੍ਰਾਈਬ ਕਰਿਓ, ਸ਼ੇਅਰ ਕਰਿਓ। ਠੀਕ ਹੈ ਜੀ ਮੇਰੇ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।